ਹੈਲੋ ਕਰ ਪਹਿਲਾਂ ਆ। ਵੈਰੀ ਗੁੱਡ। ਆ ਜਾ, ਆਪਾਂ ਸੇਕੀਏ ਫਿਰ, ਆ ਜਾ ਆ ਜਾ। ਤੇ ਹੁਣ ਆਪਾਂ ਉਹਦਾ ਲੈਣਾ ਪੈਰੀ ਪੈਰੀ ਫਰੈਂਚ ਫਰਾਈਜ਼। ਜੀ ਗਾਇਸ, ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ, ਮੇਰਾ ਚੈਨਲ ਗੁਰਸਿੱਧੂ ਪੀਬੀ ਤੇਈ ਤੇ ਆਪਾਂ ਸ਼ੁਰੂ ਕਰਦੇ ਹਾਂ ਜੀ। ਹਾਂਜੀ ਗਾਇਸ, ਆਪਾਂ ਹੋ ਗਏ ਤਿਆਰ ਤੇ ਆਪਾਂ ਹੁਣ ਜਾ ਰਹੇ ਹਾਂ ਗੱਡੀ ਕੱਢਣ ਆਪਣੀ। ਤੇ ਅੱਜ ਠੰਡ ਕਮਾਲ ਦੀ ਗੱਲ ਆਈ ਹੈ, ਟੈਂਪਰੇਚਰ ਅੱਜ ਮੈਨੂੰ ਲੱਗਦਾ ਵੀ ਸਾਡੇ ਤਾਂ ਜ਼ੀਰੋ ਡਿਗਰੀ ਟੈਂਪਰੇਚਰ ਹੀ ਲੱਗਦਾ ਜੀ ਅੱਜ। ਤਾਂ ਗੱਡੀ ਨਿੱਘੀ ਹੋ ਜੂਗੀ ਵਿੱਚ, ਫੇਰ ਵਧੀਆ ਲੱਗੂਗਾ। ਆਪਣੀ ਫੁਲਵਾੜੀ ਦਾ ਵਿਚਾਰੀ ਦਾ ਹਾਲ ਦੇਖੀਏ। ਇਸ ਵਾਰ ਨਾ ਆਪਾਂ ਨੇ ਕੀ ਕਰਿਆ, ਲਾਲ ਹੋ ਰਹੇ ਨੇ ਬਾਈ, ਆਹ ਦੇਖੋ, ਆਹ ਲਾਲ ਹੋਣ ਲੱਗ ਗਿਆ, ਲਾਲੀ ਤੇ ਹੋ ਗਿਆ ਇਹ ਤਾਂ। ਆਪਣੀ ਗੱਡੀ ਦੇ ਵਿੱਚ ਬੈਠ ਕੇ ਹੀ ਮਾੜਾ ਜਿਹਾ ਕੁ ਆਰਾਮ ਆਇਆ, ਹਲੇ ਵੀ ਲੱਤਾਂ ਨਾ ਜੀ ਜਾਣੀ ਕਿ ਐਨ ਸੁੰਨ ਹੋਈਆਂ ਪਈਆਂ ਨੇ ਜਮਾਂ ਹੀ। ਮੈਨੂੰ ਲੱਗਦਾ ਜਿਵੇਂ ਉੱਧਰ ਕਹਿੰਦੇ ਨੇ ਵੀ ਪਹਾੜਾਂ 'ਚ ਬਰਫ਼ ਜ਼ਿਆਦਾ ਪੈ ਗਈ, ਪਹਾੜਾਂ ਦੇ ਇਹ ਜਿਹੜਾ ਹੁਣ ਦੇਖੋ ਪੰਜਾਬ ਦੀਆਂ ਜਿਹੜੀਆਂ ਹੱਦਾਂ ਨੇ ਉਹ ਹੁਣ ਹਿਮਾਚਲ ਦੇ ਨਾਲ ਲੱਗਦੀਆਂ ਨੇ, ਪਹਾੜੀ ਏਰੀਆ ਦੇ ਨੇੜੇ ਲੱਗਦੀਆਂ, ਕਿਉਂਕਿ ਸਾਡੇ ਚੰਡੀਗੜ੍ਹ ਵੀ ਨੇੜੇ ਆ, ਇਹਦੇ ਕਰਕੇ ਉਰੇ ਸਾਡੇ ਠੰਡ ਦਾ ਜ਼ਿਆਦਾ ਫਰਕ ਹੈ। ਅੱਜ ਠੰਡ ਵਾਕਈ ਬਹੁਤ ਜ਼ਿਆਦਾ ਹੈ ਜੀ ਅੱਜ। ਲਓ ਜੀ, ਹੁਣ ਲੱਗੇ ਹਾਂ ਜੀ ਅਸੀਂ ਹੁਣ ਆਪਣਾ ਚੱਲਣ। ਹੀਟਰ ਬਾਈ ਲਾਉਣਾ ਪਿਆ ਅੱਜ ਤਾਂ, ਨਹੀਂ ਹੀਟਰ ਲਾਉਣਾ ਮੈਨੂੰ ਬਿਲਕੁਲ ਵਧੀਆ ਨਹੀਂ ਲੱਗਦਾ ਵੀ ਹੀਟਰ ਲਾਈਏ, ਕਿਉਂਕਿ ਹੀਟਰ ਤਾਂ ਲਾਉਣਾ ਪਿਆ ਅੱਜ, ਲੱਤਾਂ ਸੁੰਨ ਹੋਈਆਂ ਪਈਆਂ ਨੇ, ਠੰਡ ਬਹੁਤ ਜ਼ਿਆਦਾ ਅੱਜ। ਬਿਲਕੁਲ ਐਵੇਂ ਲੱਗਦਾ ਜਿਵੇਂ ਵੀ ਅੱਗੇ ਤਾਂ ਕਤੂਰੇ ਜਿਹੇ ਰੌਲਾ ਪਾਉਂਦੇ ਫਿਰੀ ਜਾਂਦੇ ਹੁੰਦੇ ਨੇ, ਆਹ ਫਿਰਦੇ ਨੇ, ਅੱਜ ਤਾਂ ਇਹ ਵੀ ਨਹੀਂ ਰੌਲਾ ਪਾ ਰਹੇ ਨਾ, ਨਹੀਂ ਤਾਂ ਕਿੰਨਾ ਰੌਲਾ ਪਾਉਂਦੇ ਹੁੰਦੇ ਨੇ ਇਹ ਹੋਰ।
ਠੰਡ ਚ।
ਅੱਜ ਵਿਚਾਰੇ ਇਹ ਵੀ ਦੇਖ ਸੁੰਨ ਹੋਏ ਫਿਰਦੇ ਨੇ ਅੱਜ, ਪਤਾ ਨਹੀਂ ਤੇ ਵੈਸੇ ਨਹੀਂ ਅੱਜ ਮੈਂ ਕਿਤੇ ਨਹੀਂ ਤਾਂ ਜਾਣਾ। ਚੱਲੀਏ ਬਈ, ਇੱਕ ਵਾਰ ਤਾਂ ਜ਼ਰੂਰ ਜਾਣਾ ਹੁੰਦਾ ਘਰ ਨੂੰ ਵਾਪਸ ਮੁੜ ਕੇ। ਬੜੀਆਂ ਗੱਡੀਆਂ ਖੜੀਆਂ ਨੇ, ਕੀ ਚੱਕਰ ਏ? ਕਾਰਾਂ ਜੀਆਂ ਖੜੀਆਂ ਨੇ ਇੱਥੇ, ਤੇ ਜ਼ਮੀਨ ਜਮੂਨ ਚ ਖੜੀਆਂ ਨੇ ਕਿਤੇ ਹਨਾ। ਮੈਨੂੰ ਲੱਗਦਾ ਸਰਪੰਚ ਦੀ ਕੋਠੀ ਦੇ ਮੂਹਰੇ ਖੜੇ ਨੇ ਬੰਦੇ ਹਨਾ। ਓਹੋ, ਉਹਦੇ ਉਹ ਕਲਾੜੀ ਤਾਂ ਨਹੀਂ ਚੱਲਦੀ ਹੁਣ ਇਹਦੀ? ਕਲਾੜੀ ਚੱਲਦੀ ਹੈ ਇਹਦੀ?
ਨਾ।
ਕਲਾੜੀ ਤਾਂ ਨੇ ਪੱਟ ਪੁੱਟਤੀ ਮੈਨੂੰ ਲੱਗਦਾ।
ਹੂੰ।
ਨਹੀਂ ਕਹਿੰਦਾ ਵਧੀਆ ਚੱਲਦਾ ਤਾਂ ਹੁਣ ਗੁੜ ਗੜ ਜਾਂ ਵਧੀਆ ਕੱਢਦਾ ਤਾਂ ਇਹ ਹਨਾ। ਲਓ ਜੀ, ਅਸੀਂ ਪਹੁੰਚ ਗਏ ਆ ਆਪਣੇ। ਪਹਿਲਾਂ ਤਾਂ ਰਿਸ਼ਤੇਦਾਰਾਂ ਦੇ ਉਹਦੇ ਅੱਛਾ ਮਿਣਤੀ ਹੋ ਰਹੀ ਹੈ, ਠੀਕ ਹੈ, ਚਲੋ ਮਿਣਤੀ ਕਰ ਰਹੇ ਨੇ ਬੰਦੇ ਜ਼ਮੀਨ ਦੀ। ਨਿਆਣੇ ਦਾ ਰੌਲਾ ਪਾ ਰਹੇ ਨੇ ਬਾਹਰ। ਇੱਥੇ ਮੇਰਾ ਹੋ ਗਿਆ।
ਤਾਰ, ਹਾਂ ਬਈ ਓਏ, ਕੀ ਚੱਕਰ ਹੈ? ਕੀ ਹਾਲ ਨੇ ਤਾਰ ਸਿੰਘ? ਸਤਿ ਸ੍ਰੀ ਅਕਾਲ ਜੀ। ਕੀ ਹਾਲ ਆ ਪੁੱਤਰ? ਤਾਰ ਤਾਂ ਸਾਡਾ ਨਹਾਉਣ ਲੱਗ ਗਿਆ ਭਾਈ ਠੰਡ 'ਚ, ਠੰਡੇ ਪਾਣੀ ਨਾਲ ਨਹਾ ਰਿਹਾ, ਦੇਖ ਲਓ ਇੰਨੀ ਠੰਡ 'ਚ। ਐ ਤਾਰ। ਲਓ ਜੀ, ਹੁਣ ਅਸੀਂ ਇੱਥੋਂ ਜਾ ਰਹੇ ਹਾਂ ਅੱਗੇ। ਹੁਣ ਜਾਵਾਂਗੇ ਆਪਾਂ ਵਿਆਹ ਵਾਲਿਆਂ ਦੇ ਘਰ। ਤੇ ਓ ਹੋ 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 ਹੋ, ਗੱਡੀ 'ਚ ਬੈਠ ਕੇ ਤਾਂ ਆਰਾਮ ਆਉਂਦਾ, ਪਰ ਬਾਹਰ ਨਿਕਲ ਕੇ ਫੇਰ ਸੁੰਨ ਚੜ ਜਾਂਦਾ ਪੂਰਾ। ਹੁਣ ਜਾਵਾਂਗੇ ਵਿਆਹ ਵਾਲਿਆਂ ਦੇ ਘਰ, ਉਹਨਾਂ ਦੀ ਦੇਖਦੇ ਹਾਂ ਗੱਲਬਾਤ ਕੀ ਹੈ। ਸਤਿ ਸ੍ਰੀ ਅਕਾਲ ਤਾਂ ਬੁਲਾ ਪਹਿਲਾਂ। ਸਤਿ ਸ੍ਰੀ ਅਕਾਲ ਜੀ। ਆਈ ਸ਼ਾਬਾਸ਼, ਹੈਲੋ ਕਰ ਪਹਿਲਾਂ। ਆ ਵੈਰੀ ਗੁੱਡ। ਆ ਜਾ ਆਪਾਂ ਸੇਕੀਏ ਫਿਰ, ਆ ਜਾ ਆ ਜਾ। ਬਹੁਤ ਘੈਂਟ ਬੰਦਾ ਇਹ ਤਾਂ, ਆ ਜਾ। ਆ ਦੇਖ, ਆਹਾ ਹਾ ਹਾ ਹਾ। ਲੈ ਬਾਈ, ਅੱਜ ਤਾਂ ਨਜ਼ਾਰਾ ਹੀ ਲਿਆ ਤਾ ਬਾਈ। ਲਾ ਥੋੜਾ ਇਹਨੂੰ ਲਾ ਦੇ, ਐ ਵਿੱਚ ਨੂੰ ਲਾ ਦੇ ਇਹਨੂੰ ਤਾਂ ਕਰਦੇ ਫਿਰ। ਹਾਂ, ਇਹਨੂੰ ਧਰ ਦੇ ਉੱਪਰ, ਐ ਧਰ ਦੇ। ਇਹ ਇਹ ਆ ਦੇਖ ਐ। ਆਹਾ ਹਾ ਹਾ, ਹਾਏ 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 ਹਾਏ, ਦੇਖ ਅੱਗ ਕਿਹਨੇ ਬਾਲੀ ਐ? ਤੂੰ ਬਾਲੀ ਐ? ਅੱਛਾ, ਦਾਦੂ ਕਿੱਥੇ ਆ?
ਦਾਦੂ ਅੰਦਰ।
ਕੀ ਕਰਦਾ?
ਅੰਦਰ ਤਾਂ।
ਹਾਂ, ਕੀ ਕਰਦਾ ਦਾਦੂ ਅੰਦਰ?
ਅੰਦਰ ਕੀ ਲਾਊਗਾ?
ਆ ਜਾ ਹੁਣ ਆਪਾਂ ਸੇਕੀਏ, ਤੂੰ ਚੱਲਿਆ ਯਾਰ। ਆ ਦੇ ਆਪਾਂ ਵੀਡੀਓ ਬਣਾਉਣੇ ਆ ਦੇ। ਲੈ ਭਾਈ, ਅੱਗ ਸੇਕਦੇ ਆ ਅਸੀਂ ਤਾਂ। ਮੈਂ ਤੇ ਆਪਣਾ ਨਾਮ ਦੱਸ ਦੇ ਪਹਿਲਾਂ। ਨਾਮ ਕੀ ਆ ਤੁਹਾਡਾ? ਨਾਮ ਕੀ ਆ ਤੁਹਾਡਾ, ਦੱਸੀ ਪੁੱਤ। ਕੀ?
ਅੰਮਾ ਦੱਸੂਗੀ ਮਾਂ।
ਕੌਣ ਦੱਸੂਗੀ?
ਮੰਮਾ।
ਮੰਮਾ ਦੱਸੂਗੀ? ਤੂੰ ਭੁੱਲ ਗਿਆ। ਤੇਰਾ ਨਾਮ ਕੀ ਹੈ ਪੁੱਤ, ਪੱਕਾ ਨਾਮ?
ਦੱਸੂਗੀ ਮੰਮਾ।
ਤੇਰਾ ਨਾਮ ਹੈਗਾ ਅਮਨੀ, ਹੈਨਾ? ਤੇਰਾ ਨਾਮ ਅਮਨੀ ਹੈ? ਕੀ ਨਾਮ ਹੈ ਤੇਰਾ? ਤੇਰਾ ਨਾਮ ਜੌਨੀ ਹੈ, ਜੌਨੀ। ਹਾਂ, ਤੇਰਾ ਨਾਮ ਰੌਕੀ ਹੈ। ਆ ਜਾ ਫਿਰ, ਆ ਜਾ ਆ ਜਾ। ਲੈ ਵੀ ਭੱਜ ਗਿਆ ਉਹ ਤਾਂ। ਤੇ ਮਿਲਦੇ ਆ ਬਾਈ। ਦੇਖੋ ਵਿਚਾਰੀਆਂ ਬਿੱਲਾਂ ਬੁੱਲਾਂ ਜਿਹੀਆਂ ਤਾਂ ਸੁੱਕ ਗਈਆਂ, ਜਿਨ੍ਹਾਂ ਤੇ ਆਪਾਂ ਲ- ਲੌਕੀ ਤੋੜਦੇ ਹੁੰਦੇ ਤੇ ਸਾਰੀਆਂ ਸੁੱਕ ਗਈਆਂ ਵਿਚਾਰੀਆਂ, ਠੰਡ ਨੇ ਸਾਰੀਆਂ ਸੁਕਾਤੀਆਂ। ਇਹ ਇਹ ਵਾਹ ਵਾਹ, ਦੇਖੋ ਤੁਸੀਂ, ਇੱਕ ਚੀਜ਼ ਹੈ ਠੰਡ ਦੇ ਵਿੱਚ, ਇੱਕੋ ਚੀਜ਼ ਹੱਲ ਹੈ, ਉਹ ਹੈਗੀ ਅੱਗ। ਬਸ ਅੱਗ ਕੋਲ ਜਾ ਕੇ ਖੜ ਜਾਓ ਤੁਸੀਂ, ਤੁਹਾਡੇ 'ਚ ਜਾਨ ਪੈ ਜਾਊਗੀ ਜਦੇ। ਨਾ ਚੱਲ ਉੱਪਰ ਨੂੰ ਚੱਕ ਕੇ ਆ, ਹੋਰ ਉੱਪਰ ਨੂੰ ਚੱਕ। ਹਾਂ, ਹੁਣ ਬੋਲ, ਕਹਿ ਮੇਰਾ ਨਾਮ, ਜਿਹੜਾ ਕੁਛ ਤੇਰਾ ਨਾਮ ਹੈ ਬੋਲ ਦੇ, ਤੇਰੀ ਵੀਡੀਓ ਬਣ ਰਹੀ ਹੈ। ਇਹਨੂੰ ਐ ਸਮਾਰ ਕੇ ਪੁੱਤ ਐ ਫੜਾ ਦੇ, ਲੈ ਮੈਂ ਬਣਾਵਾਂ। My name is
ਅੰਦਰ
ਹਾਂ ਰਣਜੋਤ ਸਿੰਘ। ਵੈਰੀ ਗੁੱਡ, ਸ਼ਾਬਾਸ਼। ਲੈ ਵੇ ਠੀਕ ਹੈ, ਹੁਣ ਤੇਰੀ ਘੈਂਟ ਵੀਡੀਓ ਬਣਾਤੀ ਨਾ, ਆਪਾਂ ਹੋਰ ਬਣਾਉਨੇ ਹੁਣ ਉੱਥੇ ਅੱਗ ਬਾਲਦੇ ਆ ਨਾਲੇ, ਠੀਕ ਹੈ? ਚੱਲ ਆ ਜਾ ਫਿਰ, ਨਾਲੇ ਅੱਗ ਸੇਕ। ਇੱਥੇ ਇੱਕ ਆਹ ਚੀਜ਼ ਦਾ ਵੀ ਨਜ਼ਾਰਾ ਹੈ, ਇੱਥੇ ਆਪਣੀ ਅੱਗ ਧੂਣੀ ਬਾਲੋ, ਇਹਦੇ 'ਚ ਪਾਥੀਆਂ ਪਈਆਂ ਨੇ, ਆਪਣੀਆਂ ਪਾਥੀਆਂ ਚੱਕੋ, ਪਾਥੀਆਂ ਚੱਕ ਕੇ ਰਣਜੋਤ ਸਿੰਘ ਜਦੇ ਪਾਥੀਆਂ ਨੂੰ ਅੱਗ ਲਾ ਦਿੰਦਾ, ਫਿਰ ਅੱਗ ਸੇਕਦੇ ਆ ਹਨਾ, ਫਿਰ ਵਧੀਆ ਨਜ਼ਾਰਾ ਆਉਂਦਾ।
ਉੱਪਰ ਇਹਨੂੰ।
ਰੱਖ ਦੋ, ਇਹ ਲਾਲ ਹੋ ਜਾਣਾ ਹੁਣ ਦੇਖੀ। ਵਾਹ ਜੀ ਵਾਹ, ਆਹਾ ਹਾ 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 ਬਾਈ, ਬੜਾ ਮਜ਼ਾ ਆਇਆ ਬਾਈ ਅੱਗ ਸੇਕ ਕੇ। ਉਹ ਦੇਖ ਕਿੰਨੇ ਧਿਆਨ ਨਾਲ ਦੇਖਦਾ ਮੇਰੇ ਕਨੀ, ਉਹ ਦੇਖੋ, ਇਹ ਉਹ ਬੈਠਾ, ਉਹ ਦੇਖੋ ਉੱਥੇ, ਇਹ ਆਹ ਦੇਖੋ ਮੇਰੇ ਕਨੀ ਉਹ ਝਾਕ ਰਿਹਾ ਬੈਠਾ। ਠੰਡ 'ਚ ਕਮਲੇ ਹੋਏ ਪਏ ਨੇ ਸਾਰੇ। ਲਓ ਜੀ, ਆਪਾਂ ਹੋ ਗਏ ਇੱਥੋਂ ਫ੍ਰੀ, ਹੁਣ ਆਪਾਂ ਚੱਲਦੇ ਆਂ, ਚੱਲੀਏ। ਹੁਣ ਆਪਾਂ ਇੱਕ ਭਵਜੋਤ ਵਾਸਤੇ ਲੈਣਾ ਪੀਜ਼ਾ, ਕਿਉਂਕਿ ਅੱਜ ਸੰਡੇ ਨੂੰ ਉਹ ਵਿਚਾਰੇ ਨੇ ਜਾਣਾ ਤਾਂ ਪਹਿਲਾਂ ਵਿਆਹ ਸੀਗਾ ਵੀ ਤੂੰ ਵਿਆਹ ਨਾ ਜਾਈਂ, ਜਿਹੜਾ ਕੁਝ ਤੇਰਾ ਖਾਣ ਨੂੰ ਜੀ ਕਰਦਾ ਸੀ ਉਰੀ ਲਿਆਵਾਂਗੇ, ਠੰਡ ਬਹੁਤ ਹੈ, ਬੱਚੇ ਹੁਣ ਤੁਹਾਨੂੰ ਪਤਾ ਹੀ ਹੈ ਆਹ। ਤੇ ਉਹਨੂੰ ਕਿਹਾ ਵੀ ਤੂੰ ਭਾਈ ਆਪਣੇ ਘਰ ਰਹਿ, ਵਿਆਹ ਤੇ ਨਾ ਜਾ, ਠੰਡ ਜ਼ਿਆਦੇ ਹੈ, ਵੀ ਜਿਹੜਾ ਕੁਝ ਖਾਣਾ ਤੈਨੂੰ ਮੈਂ ਘਰੇ ਹੀ ਲਿਆ ਦੂੰਗਾ। ਫਿਰ ਉਹ ਕਹਿੰਦਾ ਪਾਪਾ ਮੈਨੂੰ ਇੱਕ ਬਸ ਪੀਜ਼ਾ ਲਿਆ ਦੀ। ਮੈਂ ਹੁਣ ਪੀਜ਼ਾ ਆਪਾਂ ਡੋਮੀਨੋਜ਼ ਤੋਂ ਜਾਂ ਸਾਡੇ ਹੋਰ ਇੱਥੇ ਵਧੀਆ ਹੈਗੇ ਨੇ ਸਰਹੰਦ ਪੀਜ਼ੇ ਵਾਲੇ, ਜਾਂਦੇ ਹੋਏ ਹੁਣ ਉਹਦੇ ਵਾਸਤੇ ਇੱਕ ਪੀਜ਼ਾ ਲੈ ਲਾਂਗੇ ਤੇ ਉਹ ਇੰਨੇ 'ਚ ਖੁਸ਼ ਹੋ ਜਾਊਗਾ। ਵਿਚਾਰੇ ਨੇ ਅੱਜ ਵਿਆਹ ਜਾਣਾ ਤਾਂ ਨਹੀਂ, ਉਹਨਾਂ ਵਿਆਹ ਆਪਾਂ ਨੇ ਕਿਹਾ ਵੀ ਤੂੰ ਨਾ ਜਾਈਂ। ਠੀਕ ਹੈ ਜੀ, ਹੁਣ ਆਪਾਂ ਕਰਦੇ ਹਾਂ ਰਵਾਨਗੀ ਇੱਥੋਂ, ਪਹੁੰਚਦੇ ਹਾਂ ਆਪਣੇ ਪਿੰਡ। ਗੱਡੀ ਮੋੜ ਲਈਏ ਪਹਿਲਾਂ ਆਪਾਂ। ਸ਼ੁਕਰ ਆ ਬਾਈ, ਸ਼ੁਕਰ ਆ ਮਹਾਰਾਜ ਦਾ, ਸ਼ੁਕਰ ਹੈ।
ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਕੋਈ ਗੱਲ ਨਹੀਂ ਭਾਈ, ਪੰਜ ਫਿਰ ਦੇ ਦੀ ਹੁਣ ਹੁਣ ਉਹ ਲੈ, ਹੁਣ ਦੇ ਦੀ, ਆਪਾਂ ਉਹਦੇ ਘਰ ਦੇ ਮੂਹਰੇ ਦੇ ਨਿਕਲਣਾ।
ਮੈਂ ਸੂਟ ਵੀ ਸੀਣਾ ਦੇਣਾ ਪਤਾ ਨਹੀਂ, ਪਰ ਮੇਰਾ ਸੂਟ ਨਹੀਂ ਸੀ ਹੁੰਦਾ ਬਈ।
ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਚੱਲ ਪਈਆਂ ਨੇ ਗੱਡੀਆਂ ਪਿੰਡ ਵੱਲ ਨੂੰ। ਹੁਣ ਆਪਾਂ ਮਿਲਦੇ ਹਾਂ ਪੀਜ਼ਾ ਹੱਟ ਤੇ। ਓਕੇ ਜੀ, ਪੀਜ਼ਾ ਹੱਟ ਤੇ ਦੇਖਦੇ ਹਾਂ ਕਿੱਦਾਂ ਦਾ ਪ੍ਰੋਗਰਾਮ ਹੈ। ਲਓ ਜੀ, ਆ ਗਈ ਪੀਜ਼ਾ ਹੱਟ, ਕੈਨੇਡੀਅਨ ਪੀਜ਼ਾ। ਇੱਥੋਂ ਆਪਾਂ ਇੱਕ ਤਾਂ ਭਵਜੋਤ ਵਾਸਤੇ ਲੈਣਾ ਪੀਜ਼ਾ ਤੇ ਬਾਕੀ ਦੇਖਦੇ ਹਾਂ, ਕੋਈ ਦਿਲ ਕਰਿਆ ਤਾਂ ਖਾ ਲਾਂਗੇ। ਚੱਲੀਏ, ਆ ਜਾ ਆ ਯਾਰ। ਕਿਤੇ ਮੱਥਾ ਨਹੀਂ ਟੇਕਿਆ ਆਪਾਂ ਨੇ ਅੱਜ, ਦੇਖ ਲਾ ਨਾ, ਮੱਥਾ ਵੀ ਨਹੀਂ ਟਿਕਿਆ ਆਪਣਾ ਤਾਂ ਕਿਤੇ।
ਹੁਣ ਤੇ
ਟਾਈਮ ਬਹੁਤ ਹੋ ਗਿਆ ਹੁਣ। ਚੱਲ ਆ ਜਾ, ਕੋਈ ਨਾ ਟੇਕ ਜਾਂਗੇ ਹੁਣ, ਨਾਲੇ ਦਿਨ ਜਾ ਖੁੱਲ ਜੂਗਾ।
ਪੰਜ ਲੱਗੀ ਨੂੰ
ਹੋਰ ਉਰੇ ਵੀ ਠੰਡ ਆ ਬਾਈ ਪੂਰੀ। ਹਾਂਜੀ, ਆਪਾਂ ਨੇ ਇੱਕ ਤਾਂ ਪੀਜ਼ਾ ਪੈਕ ਕਰਾਉਣਾ ਹੈ, ਇੱਕ ਖਾਣਾ ਉਰੇ।
ਹਾਂਜੀ। ਕਿਹੜਾ ਕਰਨਾ ਜੀ?
ਆਹ ਕਰਿਆ ਜੀ ਅਲਟੀਮੇਟ ਪੀਜ਼ਾ। ਇਹੀ ਆਪਾਂ ਭਵਜੋਤ ਵਾਸਤੇ ਲੈ ਜਾਣਾ, ਇਹੀ ਆਪਾਂ ਵੀ ਟੇਸਟ ਕਰ ਲਾਂਗੇ ਨਾਲੇ ਕਿੱਦਾਂ ਦਾ ਹੈ, ਠੀਕ ਹੈ। ਤੇ ਕਿੰਨਾ ਟਾਈਮ ਲੱਗ ਜੂਗਾ ਪ੍ਰਧਾਨ ਜੀ?
ਦਸ ਕੁ ਮਿੰਟ ਲੱਗਣਗੇ।
ਦਸ ਮਿੰਟ।
ਹਾਂਜੀ।
ਲਓ ਜੀ, ਦਸ ਮਿੰਟ ਨਹੀਂ, ਛੋਟਾ ਹੀ
ਦੋ ਸੌ ਚਾਲੀ।
ਇਹਦਾ ਪੈਕ ਕਰ ਦਿਓ ਨਾ, ਇੱਕ ਪੈਕ ਕਰਨਾ।
ਇੱਕ ਪੈਕ ਕਰ।
ਹਾਂ ਹਾਂ ਹਾਂ।
ਇੱਕੋ ਦਾ
ਹੂੰ ਹਾਂ ਹਾਂ, ਮੈਂ ਨਹੀਂ ਮੰਗਵਾਉਣਾ।
ਆ ਇੱਕੋ ਦੋ।
ਵੀ ਆ ਗਿਆ ਪੀਜ਼ਾ ਸਾਡਾ ਪੀਜ਼ਾ। ਲਓ ਜੀ, ਅਸੀਂ ਸਰਹੰਦ ਤੋਂ ਤਾਂ ਚੱਲ ਪਏ ਤੇ ਪਰ ਭਵਜੋਤ ਦੀ ਇੱਕ ਵਿਚਾਰੇ ਦੀ ਹੋਰ ਖੁਆਇਸ਼, ਉਹ ਕਹਿੰਦਾ ਵੀ ਮੈਨੂੰ ਪੈਰੀ ਪੈਰੀ ਫਰੈਂਚ ਫਰਾਈਜ਼ ਜ਼ਰੂਰ ਲੈ ਕੇ ਆਇਓ ਨਾਲ। ਚਲੋ ਮੈਂ ਇੱਥੋਂ ਲੈ ਲੈਂਦਾ ਹੁਣ, ਇੱਥੋਂ ਲੈ ਲੈਂਦੇ ਆਪਾਂ। ਮੈਂ ਭੱਜ ਕੇ ਲਿਆਉਣਾ, ਇੰਨੇ ਤੂੰ ਗੱਡੀ 'ਚ ਬੈਠ, ਮੈਂ ਦੋ ਮਿੰਟ 'ਚ ਆਇਆ ਬਸ। ਇੱਕ ਤਾਂ ਹੀਟਰ ਚੱਲਦਾ ਮਿੰਟ ਮਿੰਟ।
ਸ਼ਾਮ ਦਾ ਟਾਈਮ ਹੈ ਭਾਈ, ਸ਼ਾਮ ਦਾ। ਲਓ ਜੀ, ਉਹਦੇ ਵਾਸਤੇ ਕੋਕ ਵੀ ਲੈ ਲਿਆ ਇੱਕ, ਤੇ ਹੁਣ ਆਪਾਂ ਉਹਦਾ ਲੈਣਾ ਪੈਰੀ ਪੈਰੀ ਫਰੈਂਚ ਫਰਾਈਜ਼। ਪੁੱਛੀਏ ਹੋ ਗਏ ਤਿਆਰ ਕਿ ਨਹੀਂ। ਤੁਹਾਡਾ ਦਰਵਾਜ਼ਾ ਬੜਾ ਔਖਾ ਯਾਰ।
ਲੱਤਾਂ ਹੈ ਨਹੀਂ ਪੁਰਾਣਾ।
ਨਵਾਂ ਟੈਂਪੂ ਭਰਿਆ ਜਾਂਦਾ ਮੂਲੀਆਂ ਦਾ, ਦੇਖ ਮੂਲੀਆਂ ਹਨਾ, ਕਿੰਨੀਆਂ ਵਧੀਆ ਲੱਗਦੀਆਂ ਨੇ ਮੂਲੀਆਂ। ਟੈਂਪੂ ਭਰਿਆ ਜਾਂਦਾ ਮੂਲੀਆਂ ਦਾ। ਲਓ ਜੀ, ਅਸੀਂ ਹੁਣ ਹੋਏ ਆ ਵਿਹਲੇ ਸਰਹੰਦ ਤੋਂ, ਤੇ ਭਵਜੋਤ ਦਾ ਸਾਰਾ ਸਮਾਨ ਮਿਲ ਗਿਆ। ਭਵਜੋਤ ਦਾ ਸਮਾਨ ਤਾਂ ਮਿਲ ਗਿਆ ਸਾਰਾ, ਤੇ ਹੁਣ ਅਸੀਂ ਜਾ ਰਹੇ ਹਾਂ ਆਪਣੇ ਪਿੰਡ ਨੂੰ ਤੇ ਚੱਲਦੇ ਹਾਂ ਹੁਣ ਜਾ ਕੇ ਉਹਨੂੰ ਦਿੰਦੇ ਹਾਂ ਜਾ ਕੇ ਪੀਜ਼ਾ। ਪੀਜ਼ਾ ਆਪਣਾ ਖਾ ਲੂਗਾ ਉਹ, ਤੇ ਫਿਰ ਉਹ ਦੇਖਦੇ ਹਾਂ ਹੁਣ ਕੱਲ੍ਹ ਦੀ ਕਹਿੰਦੇ ਨੇ ਵੀ ਸਕੂਲਾਂ ਨੂੰ ਸ਼ਾਇਦ ਛੁੱਟੀ ਹੋ ਗਈ ਫੇਰ। ਰਾਮ ਮੰਦਰ ਦੀ ਕੱਲ੍ਹ ਨੂੰ ਜਿਹੜੀ ਪ੍ਰੋਗਰਾਮ ਹੈ ਰਾਮ ਜੀ ਦਾ, ਉਹਦੇ ਕਰਕੇ ਸਕੂਲਾਂ ਨੂੰ ਸ਼ਾਇਦ ਛੁੱਟੀ ਦਾ ਐਲਾਨ ਹੋ ਗਿਆ, ਪਰ ਦੇਖਦੇ ਹਾਂ ਹਾਲੇ ਸਾਰੇ ਸਕੂਲਾਂ ਨੂੰ ਨਹੀਂ ਹੋਇਆ ਹਾਲੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਪਿੰਡ ਜਾ ਕੇ। ਓਕੇ ਜੀ, ਧੁੰਦ ਲੱਗ ਗਈ ਪੈਣ ਤੇ ਹੁਣ ਪਿੰਡ ਜਾ ਕੇ ਮਿਲਾਂਗੇ। ਲਓ ਜੀ, ਭਵਜੋਤ ਦੀ ਮਨਪਸੰਦ ਚੀਜ਼ ਪੈਰੀ ਪੈਰੀ ਫਰੈਂਚ ਫਰਾਈਜ਼ ਤੇ ਪੀਜ਼ਾ। ਪੀਜ਼ਾ ਖਾ ਲਿਆ ਹਲੇ? ਪੀਜ਼ਾ, ਇੱਕ ਕੋਲਡ ਡਰਿੰਕ। ਦੇਖੋ ਹੁਣ ਹੋਇਆ ਪਿਆ ਨਾ ਮਸਤ ਪੂਰਾ, ਕੱਦਾ ਵੇਟ ਕਰਦਾ ਹੈ। ਅੱਜ ਇਹਨੇ ਜਾਣਾ ਤਾਂ ਵਿਆਹ ਤੇ, ਮੈਂ ਕਿਹਾ ਤੂੰ ਵਿਆਹ ਤੇ ਨਾ ਜਾ, ਠੰਡ ਬਹੁਤ ਹੈ, ਵੀ ਮੈਂ ਤੈਨੂੰ ਘਰੇ ਹੀ ਭਾਈ ਲਿਆ ਦੂੰ ਜਿਹੜਾ ਕੁਛ ਤੂੰ ਕਹੇਂਗਾ। ਇਹ ਫਿਰ ਕਹਿੰਦਾ ਵੀ ਮੈਨੂੰ ਇੱਕ ਇਹ ਚੀਜ਼, ਇੱਕ ਇਹ ਚੀਜ਼ ਤੇ ਇੱਕ ਇਹ ਚੀਜ਼ ਲਿਆ ਦੀ। ਪਹਿਲਾਂ ਸਾਡੇ ਆਉਣ ਤੋਂ ਪਹਿਲਾਂ ਚੌਲ ਵੀ ਖਾ ਰਿਹਾ ਤਾ, ਉਹ ਛੱਡਤੇ ਉਹਨੇ ਨੇ। ਹਾਂ ਬਈ, ਕਿਵੇਂ ਲੱਗੇ ਪੈਰੀ ਪੈਰੀ? ਦੱਸ, ਪੀਜ਼ਾ ਕਿਵੇਂ ਲੱਗਿਆ ਪੀਜ਼ਾ?
ਖਾਣਾ।
ਚੱਲ ਠੀਕ ਹੈ, ਤੇ ਠੀਕ ਹੈ। ਰੋਟੀ, ਇਹ ਰੋਟੀ ਦੇਖਣ ਵਾਸਤੇ ਆਏ ਨੇ ਮੈਨੂੰ। ਹਾਂ ਬਈ, ਕੀ ਚਾਹੀਦਾ? ਇੱਕ ਉਹ ਖੜਾ ਵਿਚਾਰਾ, ਇਹਨਾਂ ਨੂੰ ਵੀ ਰੋਟੀ ਆ ਕੇ ਫਿਰ ਇਹਨਾਂ ਨੂੰ ਰੋਟੀ ਪਾਉਣਾ। ਹਾਂ ਬਈ, ਠੰਡ 'ਚ ਵਿਚਾਰੇ ਇਹਨਾਂ ਦਾ ਜੀਵਾਂ ਦਾ ਬਹੁਤ ਔਖਾ ਵਿਚਾਰਿਆਂ ਦਾ, ਜਾਨਵਰਾਂ ਦਾ। ਇਹਨਾਂ ਕੋਲ ਕਿਹੜਾ ਵਿਚਾਰਿਆਂ ਕੋਲ ਕੋਈ ਕੰਬਲ ਹੈ, ਕੋਈ ਰਜਾਈ ਹੈ ਜਾਂ ਕੋਈ ਵਿਚਾਰਿਆਂ ਕੋਲ ਸਾਧਨ ਹੈ। ਇਹਨਾਂ ਨੂੰ ਤਾਂ ਬਸ ਪਰਮਾਤਮਾ ਨੇ ਠੰਡ ਤੋਂ ਬਚਾਉਣਾ ਹੁੰਦਾ ਹੈ। ਤੇ ਵਿਚਾਰੇ ਇੱਦਾਂ ਹੀ ਦੇਖ ਲਓ, ਬਾਬਾ ਜੀ ਨੇ ਇਹਨਾਂ ਨੂੰ ਠੰਡ ਤੋਂ ਬਚਾਉਣਾ ਹੈ।
ਮੈਨੂੰ ਦੂਜੀ ਵਾਰ ਆਉਣਾ ਪਿਆ, ਦੱਸ। ਇਹ ਦਵਾਈ ਪਈ ਸੀਗੀ ਗੱਡੀ 'ਚ, ਉਹ ਦਵਾਈ ਮੈਂ ਭੁੱਲ ਗਿਆ ਸੀਗਾ। ਹੁਣ ਮੈਂ ਕਿਹਾ ਚਲੋ ਪਹਿਲਾਂ ਦਵਾਈ ਚੱਕ ਲਿਆਵਾਂ। ਲਓ ਜੀ, ਠੰਡ ਹੋ ਗਈ ਬਹੁਤ ਜ਼ਿਆਦਾ ਤੇ ਹੁਣ ਆਪਾਂ ਗੱਡੀ ਖੜ੍ਹਾਤੀ ਹੈ ਤੇ ਹੁਣ ਬਸ ਆਪਾਂ ਭਵਜੋਤ ਨੂੰ ਮਿਲ ਕੇ, ਕਿਉਂਕਿ ਭਵਜੋਤ ਤੋਂ ਬਿਨਾਂ ਮੇਰਾ ਬਲੌਗ ਪੂਰਾ ਨਹੀਂ ਹੁੰਦਾ, ਤੇ ਭਵਜੋਤ ਨੂੰ ਮਿਲ ਕੇ ਫਿਰ ਆਪਾਂ ਆਪਣਾ ਬਲੌਗ ਕਰਦੇ ਹਾਂ ਪੂਰਾ। ਠੀਕ ਹੈ ਜੀ, ਆਪਾਂ ਮਿਲਦੇ ਹਾਂ ਭਵਜੋਤ ਨੂੰ। ਓਕੇ। ਵੀ ਦਿਨ ਤਾਂ ਐਤਵਾਰ ਦਾ ਸੀਗਾ, ਮੈਨੂੰ ਇਹ ਸੀਗਾ ਵੀ ਚੱਲ ਐਤਵਾਰ ਦਾ ਦਿਨ ਹੈ, ਵੀ ਅੱਜ ਕਿਤੇ ਨਹੀਂ ਜਾਣਾ, ਵੀ ਅੱਜ ਮੌਸਮ ਹਵਾ ਚੱਲਦੀ ਸੀਗੀ ਬਹੁਤ ਜ਼ਿਆਦਾ ਬਾਹਰ। ਮੈਂ ਕਿਹਾ ਅੱਜ ਕਿਤੇ ਨਹੀਂ ਜਾਣਾ, ਅੱਜ ਰਹਾਂਗੇ ਘਰ, ਘਰ ਰਹਿ ਕੇ ਹੀ ਅੱਜ ਮੈਂ ਕਿਹਾ ਨਾਲੇ ਬਲੌਗ ਬਣਾਵਾਂਗੇ। ਪਰ ਉਹ ਕਹਿੰਦੇ ਨਹੀਂ ਹੁੰਦੇ ਵੀ ਇਹ ਤਾਂ ਸਵੇਰੇ ਹੀ ਉੱਠ ਕੇ ਪਤਾ ਲੱਗਦਾ ਵੀ ਪ੍ਰੋਗਰਾਮ ਕਿੱਥੇ ਦਾ ਬਣਨਾ, ਉਹੀ ਗੱਲ ਹੋਈ ਆ ਆਪਣੇ ਨਾਲ। ਮੈਂ ਜਦ ਸਵੇਰੇ ਉੱਠੇ, ਸੁਨੇਹਾ ਆਇਆ ਵਾ ਤਾਂ ਵਿਆਹ ਵਾਲਿਆਂ ਦਾ। ਵਿਆਹ ਵਾਲੇ ਕਹਿੰਦੇ ਭਾਈ ਸਾਡੇ ਘਰ ਆ ਕੇ ਜਾਓ ਜ਼ਰੂਰ, ਅਸੀਂ ਕੋਈ ਸਲਾਹ ਕਰਨੀ ਹੈ। ਫਿਰ ਉੱਥੇ ਮੈਨੂੰ ਜਾਣਾ ਪਿਆ ਜੀ। ਚਲੋ ਠੀਕ ਹੈ ਜੀ, ਅੱਜ ਦਾ ਬਲੌਗ ਆਪਾਂ ਕਰਦੇ ਹਾਂ ਇੱਥੇ ਹੀ ਪੂਰਾ ਤੇ ਕੱਲ੍ਹ ਮਿਲਾਂਗੇ ਨਵੇਂ ਬਲੌਗ 'ਚ। ਸ਼ੇਅਰ ਕਰਨਾ ਨਾ ਭੁੱਲਣਾ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਓਕੇ ਜੀ, thank you, ਸਤਿ ਸ਼੍ਰੀ ਅਕਾਲ, ਬਾਏ ਬਾਏ।